ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸ ਚੈਨਲ ਦੇ ਉੱਤੇ ਆਪਾਂ ਖੇਤੀ ਦੇ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਜ਼ਿਮੀਂਦਾਰਾਂ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਵੱਖ-ਵੱਖ ਫਸਲਾਂ ਦੇ ਰੇਟਾਂ ਦੇ, ਜਿਵੇਂ ਬਾਸਮਤੀ ਦੇ ਰੇਟਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ, ਤੂੜੀ ਦੇ ਰੇਟਾਂ ਦੇ ਬਾਰੇ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਇਸ ਤਰ੍ਹਾਂ ਦੀ ਸਾਰੀ ਜਾਣਕਾਰੀ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਜਿਹੜਾ ਔਨ ਕਰ ਲਓ, ਤਾਂ ਕਿ ਜਾਣਕਾਰੀ ਜਿਹੜੀ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਵੱਧ ਤੋਂ ਵੱਧ ਦੋਸਤ ਤੱਕ ਪਹੁੰਚ ਸਕੇ। ਅੱਜ ਤੂੜੀ ਦੇ ਰੇਟਾਂ ਦੇ ਬਾਰੇ ਗੱਲ ਕਰਦੇ ਹਾਂ। ਤੂੜੀ ਦੇ ਰੇਟ ਪਿਛਲੇ ਸਾਲਾਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਠੀਕ ਮਿਲਦੇ ਰਹੇ। 2022 ਵਿੱਚ ਤਾਂ 1000 ਰੁਪਏ ਕੁਇੰਟਲ ਤੱਕ ਤੂੜੀ ਜਿਹੜੀ ਜ਼ਿਮੀਂਦਾਰਾਂ ਨੂੰ ਉਹਦੇ ਰੇਟ ਮਿਲਦੇ ਰਹੇ। ਪਿਛਲੇ ਸਾਲ ਵੀ ਤੂੜੀ ਦਾ ਰੇਟ 500 ਤੋਂ 600 ਰੁਪਏ ਦੇ ਦਰਮਿਆਨ ਚੱਲਦਾ ਰਿਹਾ, 650, 700 ਤੱਕ ਵੀ ਤੂੜੀ ਦਾ ਰੇਟ ਚਲਿਆ ਗਿਆ ਸੀ। ਪਰ ਇਸ ਵਾਰ ਇਸ ਸੀਜ਼ਨ ਦੇ ਵਿੱਚ ਤੂੜੀ ਦੇ ਰੇਟ ਨੇ ਜਿਹੜੇ ਕਾਫੀ ਹੇਠਾਂ ਰਹੇ। ਸੀਜ਼ਨ ਦੇ ਵਿੱਚ ਵੀ ਤੂੜੀ ਦੀ ਟਰਾਲੀ 1800 ਰੁਪਏ ਤੋਂ ਲੈ ਕੇ 2000 ਰੁਪਏ ਤੱਕ ਵਿਕਦੀ ਰਹੀ। ਸੀਜ਼ਨ ਤੋਂ ਬਾਅਦ ਵੀ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਵੱਡਾ ਬਦਲਾਅ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਤੂੜੀ 300 ਤੋਂ 400 ਰੁਪਏ ਕੁਇੰਟਲ ਦੇ ਦਰਮਿਆਨ ਹੀ ਜਿਹੜਾ ਵਪਾਰੀ ਖਰੀਦਦਾ ਰਿਹਾ। ਹੁਣ ਸਰਦੀ ਦੇ ਵਿੱਚ ਰੇਟਾਂ ਦੇ ਵਿੱਚ ਥੋੜ੍ਹੇ ਵਾਲੇ ਵਾਧੇ ਦੀ ਉਮੀਦ ਕੀਤੀ ਜਾਂਦੀ ਸੀ, ਪਰ ਹੁਣ ਵੀ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਜਿਹੜਾ ਫਰਕ ਨਹੀਂ ਪਿਆ। ਹੁਣ ਵੀ ਤੂੜੀ ਦੇ ਰੇਟ 250 ਤੋਂ ਲੈ ਕੇ 300 ਰੁਪਏ ਕੁਇੰਟਲ, 325 ਰੁਪਏ ਕੁਇੰਟਲ ਤੱਕ ਵਪਾਰੀ ਖਰੀਦ ਰਹੇ ਨੇ। ਡੰਗਰ ਪਸ਼ੂ ਰੱਖਣ ਵਾਲੇ ਜਿਹੜੇ ਤਬੇਲੇ ਵਾਲਿਆਂ ਨੂੰ ਤੂੜੀ 500 ਰੁਪਏ ਤੱਕ ਪਹੁੰਚ ਹੋ ਰਹੀ ਆ ਅਤੇ ਵਪਾਰੀ ਉਹਨਾਂ ਨੂੰ 500 ਰੁਪਏ ਤੱਕ ਉਹਨਾਂ ਦੇ ਘਰ ਤੱਕ ਤੂੜੀ ਛੱਡ ਆਉਂਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਖਾਸ ਵੱਡਾ ਬਦਲਾਅ ਹਾਲੇ ਕੋਈ ਉਮੀਦ ਨਹੀਂ। ਹਾਂ, ਜੇਕਰ ਰਾਜਸਥਾਨ ਜਾਂ ਕਿਸੇ ਹੋਰ ਸਟੇਟ ਦੇ ਵਿੱਚੋਂ ਤੂੜੀ ਦੀ ਮੰਗ ਨਿਕਲ ਕੇ ਅੱਗੇ ਆਉਂਦੀ ਹੈ ਤਾਂ ਰੇਟਾਂ ਦੇ ਵਿੱਚ ਥੋੜ੍ਹਾ ਬੜਾ ਵਾਧਾ ਜ਼ਰੂਰ ਦੇਖਣ ਨੂੰ ਮਿਲ ਸਕਦਾ, ਪਰ ਫਿਲਹਾਲ ਰੇਟਾਂ ਦੇ ਵਿੱਚ ਕੋਈ ਵੱਡੇ ਵਾਧੇ ਦੀ ਜਿਹੜੀ ਉਮੀਦ ਨਹੀਂ ਹੈਗੀ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਪਾਰੀ ਜ਼ਿਮੀਂਦਾਰਾਂ ਤੋਂ ਜੋ ਤੂੜੀ ਦੀ ਖਰੀਦ ਕਰ ਰਹੇ ਨੇ, ਉਹਦੇ ਬਾਰੇ ਰੇਟਾਂ ਦੇ ਬਾਰੇ ਗੱਲ ਕਰ ਲੈਂਦੇ ਹਾਂ। ਪਹਿਲਾਂ ਸੰਗਰੂਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੰਗਰੂਰ ਦੇ ਵਿੱਚ ਇਸ ਵੇਲੇ ਵਪਾਰੀ ਜਿਹੜਾ ਤੂੜੀ ਖਰੀਦ ਰਿਹਾ 270 ਰੁਪਏ ਤੋਂ ਲੈ ਕੇ 300 ਰੁਪਏ ਕੁਇੰਟਲ ਦੇ ਨੇੜੇ ਤੇੜੇ। ਧੂਰੀ ਦੇ ਵਿੱਚ 250 ਤੋਂ 310 ਰੁਪਏ ਕੁਇੰਟਲ ਅਤੇ ਮਲੇਰਕੋਟਲਾ ਦੇ ਵਿੱਚ 260 ਰੁਪਏ ਤੋਂ ਲੈ ਕੇ 325 ਰੁਪਏ ਕੁਇੰਟਲ ਤੂੜੀ ਦੇ ਰੇਟ ਚੱਲ ਰਹੇ ਨੇ। ਮਾਨਸਾ ਵਿੱਚ ਤੂੜੀ ਦਾ ਰੇਟ 250 ਤੋਂ ਲੈ ਕੇ 300 ਰੁਪਏ ਕੁਇੰਟਲ, ਬਰਨਾਲਾ ਦੇ ਵਿੱਚ 260 ਰੁਪਏ ਤੋਂ 325 ਰੁਪਏ ਕੁਇੰਟਲ, ਬਠਿੰਡਾ ਦੇ ਵਿੱਚ ਤੂੜੀ ਦਾ ਰੇਟ 250 ਤੋਂ ਲੈ ਕੇ 330 ਰੁਪਏ ਕੁਇੰਟਲ ਦੇ ਨੇੜੇ ਤੇੜੇ ਚੱਲਦਾ ਅਤੇ ਕਪੂਰਥਲਾ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਚੱਲਦਾ ਹੈ ਉਹ 250 ਤੋਂ ਲੈ ਕੇ 350 ਰੁਪਏ ਕੁਇੰਟਲ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਤੂੜੀ ਦਾ ਰੇਟ 260 ਰੁਪਏ ਤੋਂ ਲੈ ਕੇ 300 ਰੁਪਏ ਕੁਇੰਟਲ।
ਅਬੋਹਰ ਦੇ ਵਿੱਚ ਤੂੜੀ ਦਾ ਰੇਟ 240 ਤੋਂ ਲੈ ਕੇ 300 ਰੁਪਏ ਕੁਇੰਟਲ ਜਿਹੜੇ ਤੂੜੀ ਵਿਕ ਰਹੀ ਹੈ। ਤਰਨ ਤਾਰਨ ਦੇ ਵਿੱਚ ਤੂੜੀ ਦਾ ਰੇਟ 260 ਤੋਂ ਲੈ ਕੇ 310 ਰੁਪਏ ਕੁਇੰਟਲ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੂੜੀ ਦਾ ਰੇਟ ਇਸ ਵੇਲੇ 270 ਤੋਂ ਲੈ ਕੇ 325 ਰੁਪਏ ਕੁਇੰਟਲ ਤੱਕ ਚੱਲ ਰਿਹਾ ਜੀ। ਬਟਾਲਾ ਦੇ ਵਿੱਚ ਤੂੜੀ ਦਾ ਰੇਟ 260 ਤੋਂ 330 ਰੁਪਏ ਕੁਇੰਟਲ। ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਦੇ ਵਿੱਚ ਤੂੜੀ ਦਾ ਰੇਟ ਇਸ ਵੇਲੇ 250 ਤੋਂ ਲੈ ਕੇ 325 ਰੁਪਏ ਕੁਇੰਟਲ ਚੱਲ ਰਿਹਾ। ਫਗਵਾੜਾ 'ਚ ਤੂੜੀ ਦਾ ਰੇਟ 260 ਤੋਂ 310 ਰੁਪਏ ਕੁਇੰਟਲ। ਜਲੰਧਰ ਵਿੱਚ ਤੂੜੀ ਦਾ ਰੇਟ 250 ਤੋਂ ਲੈ ਕੇ 325 ਰੁਪਏ ਕੁਇੰਟਲ। ਲੁਧਿਆਣਾ ਦੀ ਗੱਲ ਕਰਦੇ ਹਾਂ, ਲੁਧਿਆਣਾ 'ਚ ਤੂੜੀ ਦਾ ਰੇਟ 280 ਤੋਂ ਲੈ ਕੇ 340 ਰੁਪਏ ਕੁਇੰਟਲ। ਰਾਜਪੁਰਾ ਦੇ ਵਿੱਚ ਤੂੜੀ ਦਾ ਰੇਟ 250 ਤੋਂ ਲੈ ਕੇ 300 ਰੁਪਏ ਕੁਇੰਟਲ ਚੱਲ ਰਿਹਾ। ਪਟਿਆਲਾ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਇਸ ਵੇਲੇ 260 ਤੋਂ ਲੈ ਕੇ 325 ਰੁਪਏ ਕੁਇੰਟਲ। ਨਾਭਾ ਦੇ ਵਿੱਚ ਤੂੜੀ ਦਾ ਰੇਟ 250 ਤੋਂ ਲੈ ਕੇ 330 ਰੁਪਏ ਕੁਇੰਟਲ ਤੱਕ ਜਿਹੜਾ ਰੇਟ ਚੱਲ ਰਿਹਾ। ਇਹ ਸੀ ਵੱਖ ਵੱਖ ਸ਼ਹਿਰਾਂ ਦੇ ਵਿੱਚ ਵਪਾਰੀਆਂ ਦੇ ਵੱਲੋਂ ਜੋ ਤੂੜੀ ਜ਼ਿਮੀਂਦਾਰਾਂ ਤੋਂ ਖਰੀਦ ਕੀਤੀ ਜਾਂਦੀ ਹੈ, ਉਹਦੇ ਰੇਟਾਂ ਦੇ ਬਾਰੇ ਜਾਣਕਾਰੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।